Yo Yo Honey Singh ਦੇ ਗੀਤ ਦੇ ਬੋਲ ਬਦਲਾਉਣ ਲਈ ਹਾਈ ਕੋਰਟ ਪਹੁੰਚਿਆ ਇਹ ਵਿਅਕਤੀ, ਸੁਣੋ ਜੱਜ ਨੇ ਕੀ ਕੁਝ ਕਿਹਾ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਦੇਸੀ ਕਲਾਕਾਰ Yo Yo Honey Singh ਦੇ ਬਾਰੇ, ਜਿਨ੍ਹਾਂ ਦਾ ਕੁਝ ਟਾਈਮ ਪਹਿਲਾਂ ਹੀ Maniac Song release ਹੋਇਆ ਸੀ। ਇਸ ਗੀਤ ਦੇ ਵਿੱਚ ਇੱਕ ਲੇਡੀ ਸਿੰਗਰ ਵੀ ਨਜ਼ਰ ਆਏ ਸੀਗੇ, ਜਿਨ੍ਹਾਂ ਦੀ ਆਵਾਜ਼ ਨੂੰ ਤੇ ਇਸ ਗੀਤ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਗਿਆ। ਇਸ ਗੀਤ ਦੀ ਗੱਲ ਕਰੀਏ ਤੇ ਕੁਝ ਟਾਈਮ ਬਾਅਦ ਇਹ Song ਜੋ ਸੀਗਾ ਕੰਟਰੋਵਰਸੀ ਦੇ ਵਿੱਚ ਆ ਗਿਆ ਸੀ, ਕਿਉਂਕਿ ਇੱਕ ਵਿਅਕਤੀ ਜਿਸ ਦਾ ਨਾਮ ਲਵਕੁਸ਼ ਕੁਮਾਰ ਆ, ਉਸ ਦੇ ਵੱਲੋਂ ਜੋ ਸੀ ਪਟੀਸ਼ਨ ਪਾਈ ਗਈ ਸੀ। ਉਸ ਦਾ ਕਹਿਣਾ ਸੀ ਕਿ ਇਸ Song ਦੇ ਵਿੱਚ ਜੋ ਆ ਜਿਨਸੀ ਸ਼ੋਸ਼ਣ ਦੀ ਜੋ ਆ ਗੱਲ ਕੀਤੀ ਗਈ ਹੈ ਔਰ ਇਸ ਦੇ ਗੀਤਾਂ ਦੇ ਉਸ ਦੇ ਉਸ ਦੇ ਵੱਲੋਂ ਵਿਰੋਧ ਜਤਾਇਆ ਗਿਆ ਸੀਗਾ ਕਿ ਇਸ ਦੇ ਗੀਤਾਂ ਦੀ ਜੋ ਆ ਬੋਲ ਬਦਲਨੇ ਚਾਹੀਦੇ ਹੈ। ਤੇ ਹੁਣ ਦੱਸ ਦਈਏ ਕਿ ਹਾਈ ਕੋਰਟ ਦੇ ਵੱਲੋਂ ਜੋ ਆ ਇਸ ਦੇ ਉੱਤੇ ਫੈਸਲਾ ਦਿੱਤਾ ਗਿਆ। ਹਾਈ ਕੋਰਟ ਨੇ ਇਸ ਉੱਤੇ ਕਾਰਵਾਈ ਕਰਨ ਤੋਂ ਇਨਕਾਰ ਕਰ ਦਿੱਤਾ ਹੈ, ਜੋ ਪਟੀਸ਼ਨ ਸੀਗੀ ਉਸ ਨੂੰ ਵੀ ਰੱਦ ਕਰ ਦਿੱਤਾ ਹੈ। ਪਟੀਸ਼ਨ ਕਰਤਾ ਲਵਕੁਸ਼ ਕੁਮਾਰ ਨੇ ਦਾਅਵਾ ਕੀਤਾ ਸੀ ਕਿ ਭੋਜਪੁਰੀ ਗੀਤਾਂ ਰਾਹੀਂ ਇਸ ਗੀਤ ਵਿੱਚ ਔਰਤਾਂ ਦਾ ਜਿਨਸੀ ਸ਼ੋਸ਼ਣ ਕੀਤਾ ਗਿਆ, ਪਰ ਹਾਈ ਕੋਰਟ ਨੇ ਕਿਹਾ ਕਿ ਅਸ਼ਲੀਲਤਾ ਦਾ ਕੋਈ ਧਰਮ ਨਹੀਂ ਹੁੰਦਾ, ਇਸ ਨੂੰ ਕਿਸੇ ਵਿਸ਼ੇਸ਼ ਭਾਸ਼ਾ ਨਾਲ ਨਾ ਜੋੜੋ, ਅਸ਼ਲੀਲ ਅਸ਼ਲੀਲ ਹੀ ਹੁੰਦਾ। ਅਦਾਲਤ ਨੇ ਇਹ ਵੀ ਸੁਜੈਸ਼ਨ ਦਿੱਤੀ ਹੈ ਕਿ ਜੇਕਰ ਗੀਤ ਇੰਨਾ ਹੀ ਇਤਰਾਜ਼ਯੋਗ ਹੈ ਤਾਂ ਕਾਨੂੰਨ ਦੇ ਤਹਿਤ ਹੋਰ ਤਰੀਕੇ ਅਪਣਾਏ ਜਾ ਸਕਦੇ ਨੇ। ਦਿੱਲੀ ਹਾਈ ਕੋਰਟ ਦੇ ਚੀਫ ਜਸਟਿਸ ਡੀ ਕੇ ਉਪਾਧਿਆਇ ਅਤੇ ਜਸਟਿਸ ਤੁਸ਼ਾਰ ਰਾਓ ਦੀ ਬੈਂਚ ਨੇ ਲਵਕੁਸ਼ ਕੁਮਾਰ ਦੀ ਪਟੀਸ਼ਨ ਉੱਤੇ ਸੁਣਵਾਈ ਕੀਤੀ ਹੈ। ਕੁਮਾਰ ਨੇ ਮੰਗ ਕੀਤੀ ਸੀ ਕਿ Honey Singh ਦੇ ਗੀਤ Maniac ਦੇ ਬੋਲ ਬਦਲੇ ਜਾਣ, ਪਰ ਅਦਾਲਤ ਨੇ ਇਸ ਦਲੀਲ ਨੂੰ ਪੂਰੀ ਤਰ੍ਹਾਂ ਰੱਦ ਕਰ ਦਿੱਤਾ ਹੈ। ਬੈਂਚ ਨੇ ਕਿਹਾ ਕਿ ਅਸ਼ਲੀਲਤਾ ਨੂੰ ਕਿਸੇ ਧਰਮ ਜਾਂ ਭਾਸ਼ਾ ਦੇ ਨਾਲ ਜੋੜਨਾ ਗਲਤ ਹੋਵੇਗਾ, ਇਸ ਨੂੰ ਬਿਨਾਂ ਸ਼ਰਤ ਅਸ਼ਲੀਲ ਕਹੋ। ਭੋਜਪੁਰੀ ਅਸ਼ਲੀਲਤਾ ਕੀ ਹੈ? ਇਹ ਸਹੀ ਨਹੀਂ ਹੈ, ਅਸ਼ਲੀਲਤਾ ਅਸ਼ਲੀਲਤਾ ਹੁੰਦੀ ਹੈ। ਅਦਾਲਤ ਨੇ ਪਟੀਸ਼ਨਰ ਨੂੰ ਸਵਾਲ ਕੀਤਾ ਕਿ ਜੇਕਰ ਗੀਤ ਇੰਨਾ ਹੀ ਇਤਰਾਜ਼ਯੋਗ ਹੈ ਤਾਂ ਉਸ ਨੇ ਕਾਨੂੰਨੀ ਕਾਰਵਾਈ ਕਿਉਂ ਨਹੀਂ ਕੀਤੀ। ਜੱਜ ਨੇ ਕਿਹਾ ਕਿ ਜੇਕਰ ਇਹ ਅਪਰਾਧ ਹੈ ਅਤੇ ਸਮਝਿਆ ਜਾ ਸਕਦਾ ਹੈ ਤਾਂ ਤੁਸੀਂ ਐਫ ਆਈ ਆਰ ਦਰਜ ਕਿਉਂ ਨਹੀਂ ਕਰਦੇ। ਅਦਾਲਤ ਨੇ ਸਪਸ਼ਟ ਕੀਤਾ ਹੈ ਕਿ ਅਜਿਹੀ ਰਾਹਤ ਲਈ ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਕਰਨ ਦੀ ਬਜਾਏ ਪਟੀਸ਼ਨਕਰਤਾ ਨੂੰ ਕਾਨੂੰਨ ਵਿੱਚ ਉਪਲਬਧ ਹੋਰ ਜੋ ਵੀ ਸਹਾਰੇ ਹੁੰਦੇ ਆ ਉਹਨਾਂ ਨੂੰ ਲੈਣਾ ਚਾਹੀਦਾ ਹੈ। ਇਸ ਦੇ ਨਾਲ ਹੀ ਪਟੀਸ਼ਨ ਜੋ ਆ ਖਾਰਿਜ ਕਰ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ Honey Singh ਦਾ ਗੀਤ ਰਿਲੀਜ਼ ਹੋਇਆ ਸੀ Maniac, ਜਿਸ ਨੂੰ ਦਰਸ਼ਕਾਂ ਨੇ ਬਹੁਤ ਪਸੰਦ ਕੀਤਾ ਸੀ। ਕਰੀਬ ਇੱਕ ਮਹੀਨਾ ਪਹਿਲੇ ਗੀਤ ਰਿਲੀਜ਼ ਹੋਇਆ ਸੀਗਾ, ਜਿਸ ਦੇ ਉੱਤੇ Yo Yo Honey Singh ਦੇ ਫੈਨਸ ਤਾਂ ਕਾਫੀ ਖੁਸ਼ ਸੀਗੇ। ਇਸ ਗੀਤ ਨੂੰ ਹੁਣ ਤੱਕ ਦੱਸ ਦਈਏ ਕਿ ਕਾਫੀ ਸਾਰੇ ਵਿਊਜ਼ ਆ ਚੁੱਕੇ, ਇੱਕ ਸੌ ਪੰਦਰਾਂ ਮਿਲੀਅਨ ਵਿਊਜ਼ ਆ ਚੁੱਕੇ ਨੇ। ਗੀਤਾਂ ਨੂੰ ਇਸ ਗੀਤ ਨੂੰ ਬਹੁਤ ਪਸੰਦ ਕੀਤਾ ਗਿਆ। ਸੋ ਤੁਹਾਨੂੰ ਇਹ ਗੀਤ ਦੇ ਲਿਰਿਕਸ ਕਿਵੇਂ ਦੇ ਲੱਗਦੇ ਆ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।